ਸੰਸਦ ਦੇ ਵਿੱਚ ਜੋ ਕੁਛ ਆ ਦਿਖਾਇਆ ਜਾਂਦਾ ਨਾ, ਜਿਹੜਾ ਤਮਾਸ਼ਾ ਹੁਣ ਤੁਸੀਂ ਦੇਖੀ ਜਾਂਦੇ, ਸਾਰੇ ਦੇਖਦੇ ਆ, ਹਰ ਵਾਰੀ ਹੁੰਦਾ, ਇਹ ਕੋਈ ਨਵੀਂ ਗੱਲ ਨਹੀਂ ਗੀ। ਲੋਕਾਂ ਨੂੰ ਲੱਗਦਾ ਹੈ ਵੀ ਫਲਾਣੇ ਨੇ ਆਹ ਬਿਆਨ ਦਿੱਤਾ, ਫਲਾਣੇ ਨੇ ਆਹ ਕਰਤਾ। ਇਹ ਬਾਈ ਜੀ ਸਾਰਾ ਕੁਝ ਸਕ੍ਰਿਪਟਡ ਹੁੰਦਾ, ਗਿਣਿਆ ਮਿਥਿਆ ਇਹਨਾਂ ਦਾ ਹੁੰਦਾ। ਵਾਜੇ ਵੱਜਦੇ ਆ, ਉਹਨਾਂ ਨੂੰ ਵਜਾਉਣੇ ਆਉਂਦੇ ਆ ਤੇ ਅਗਲੇ ਇਹਨਾਂ ਨੂੰ ਵਜਾਈ ਜਾਂਦੇ ਆ। ਮੈਂ ਗੱਲ ਕਰਦਾ, ਤੁਸੀਂ ਦਿਮਾਗ ਨਾਲ ਸੋਚੋ, ਕਦੇ ਤੁਹਾਡੀ ਗੱਲ ਚੱਲੀ ਉੱਥੇ? ਔਰਤਾਂ ਨੂੰ 1000 ਰੁਪਇਆ ਮਹੀਨਾ ਦੇਣਾ ਸੀ, ਉਹ ਤੇ ਗੱਲ ਹੋਈ? 5 ਮਿੰਟਾਂ 'ਚ MSP ਤੇ ਚਰਚਾ ਹੋਈ? ਬੰਦੀ ਸਿੰਘਾਂ ਤੇ ਆਜ਼ਾਦੀ ਤੇ ਗੱਲ ਹੋਈ? ਬਰਗਾੜੀ ਗੋਲੀਕਾਂਡ ਤੇ ਗੱਲ ਹੋਈ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਕੋਈ ਗੱਲ ਹੋਈ? ਤੁਹਾਡੇ ਪਾਣੀਆਂ ਤੇ ਕਦੇ ਕੋਈ ਗੱਲ ਹੋਈ? ਤੁਹਾਡੀ ਖਿੱਤੇ ਤੇ ਕਦੇ ਗੱਲ ਹੋਈ? ਤੁਹਾਡੇ ਵੱਧ ਅਧਿਕਾਰਾਂ ਤੇ ਕਦੇ ਗੱਲ ਹੋਈ? ਤੁਹਾਡੇ ਤੇ ਹੁੰਦੇ ਅਤਿਆਚਾਰ ਦੀ ਕਦੇ ਗੱਲ ਹੋਈ? ਇਹ ਕੁਛ ਨਹੀਂਗਾ। ਮੇਰੇ ਕਹਿਣ ਦਾ ਮਸਲਾ ਇਹ ਆ, ਇਹ ਸਾਰੀ ਸਕ੍ਰਿਪਟਡ ਕਹਾਣੀ ਹੁੰਦੀ ਆ ਬਾਈ ਜੀ, ਇਹਦੇ ਵਿੱਚ ਕੁਛ ਨਹੀਂ ਹੁੰਦਾ, ਇਹਨਾਂ ਦਾ ਆਪਸੀ ਤਾਲਮੇਲ ਹੁੰਦਾ। ਜੇ ਇਹਨਾਂ ਦੀ ਕਹਾਣੀ ਸਕ੍ਰਿਪਟਡ ਨਾ ਹੋਵੇ ਤਾਂ ਲੀਡਰਸ਼ਿਪ ਦੇ ਕਦੇ ਆਪਸੀ ਰਿਲੇਸ਼ਨ ਨਹੀਂ ਹੋ ਸਕਦੇ। ਤੁਸੀਂ ਦੇਖੋ, ਜਿਨ੍ਹਾਂ ਨਾਲ ਆਪਣੀ ਬਹਿਸ ਆ ਤੇ ਆਪਣੀ ਉਹਨਾਂ ਨਾਲ ਕਿਵੇਂ ਬੋਲਚਾਲ ਕਿਵੇਂ ਹੋ ਜਾਊਗੀ? ਇਹ ਕਹਾਣੀ।